ਤੇਰਾ ਬ੍ਰਹਮਾ ਨੇ ਭੇਦ ਨਾ ਪਾਇਆ, ਮੈਂ ਮਾਣਾ ਤੇਰੀ ਵੇਦ ਜਾਣਦੇ।
ਐਡੇ ਐਡੇ ਵੱਡਿਆਂ ਨੇ ਨਹੀਂ ਪਾਇਆ ਤਾਂ ਅਸੀਂ ਕਿਹੜੇ ਬਾਗ ਦੀ ਮੂਲੀ? ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਪਰ ਲੱਗਣਾ ਪਊਗਾ ਜ਼ਰੂਰ, ਨਾਮ ਜਪਣਾ ਪਊਗਾ, ਸਿਮਰਨ ਕਰਨਾ ਪਊਗਾ, ਕਿਉਂਕਿ ਭਲਵਾਨ ਮੈਦਾਨ ਵਿੱਚ ਆਉਂਦਾ ਨਾ ਤੇ ਕੋਈ ਢਹਿਣ ਵਾਸਤੇ ਨਹੀਂ ਆਉਂਦਾ, ਸਾਰੇ ਢਾਉਣ ਵਾਸਤੇ ਹੀ ਆਉਂਦੇ, ਜਿੱਤਣ ਵਾਸਤੇ ਹੀ ਆਉਂਦੇ, ਹਾਰਨ ਵਾਸਤੇ ਥੋੜਾ ਵੀ ਆਉਂਦਾ। ਦੋ ਟੀਮਾਂ ਮੈਚ ਖੇਡਣ ਵਾਸਤੇ ਆਉਂਦੀਆਂ ਨੇ ਤੇ ਦੋਵੇਂ ਜਿੱਤਣ ਦਾ ਦਾਅਵਾ ਰੱਖ ਕੇ ਆਉਂਦੀਆਂ ਨੇ, ਹਾਰਨ ਵਾਸਤੇ ਥੋੜਾ ਵੀ ਆਉਂਦਾ। ਸਾਰੇ ਜਿੱਤਣ ਵਾਸਤੇ ਆਉਂਦੇ ਨੇ, ਸਾਰਾ ਕਹਿੰਦੇ ਮੈਂ ਮੈਂ ਆਪਣੇ ਆਪ ਨੂੰ ਅੱਗੇ ਰੱਖ ਕੇ ਆਉਂਦੇ ਨੇ, ਮੈਂ ਜਿੱਤੂੰਗਾ, ਮੈਂ ਆਹ ਕੰਮ ਕਰੂੰਗਾ। ਪਰ ਬਾਣੀ ਕਹਿੰਦੀ ਬੰਦਿਆ, ਜੇ ਤੂੰ ਜਿੱਤਣੀ ਨਾ ਇਹ ਬਾਜੀ, ਆਹ ਬਾਜੀ ਜਿੱਤਣੀ ਹੈ ਤੇ ਫਿਰ ਨਾਮ ਦੇ ਆਸਰੇ ਜਿੱਤੀ ਜਾਣੀ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਗੁਰਬਾਣੀ ਕਹਿੰਦੇ ਅਸੀਂ ਕਿੱਥੇ ਫਸੇ ਆ?
ਪਤਾ ਕਿੱਥੇ ਫਸੇ ਆ? ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨਾ ਬਾਜੀ ਹਾਰੀ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਇੱਥੇ ਫਸੇ ਪਏ ਆ, ਇਥੋਂ ਨਿਕਲਣਾ ਬੜਾ ਮੁਸ਼ਕਲ ਹੈ। ਅਸੀਂ ਬਾਜੀ ਹਾਰੇ ਆ, ਹਾਰੇ ਪਏ ਆ। ਜਿਨ੍ਹਾਂ ਚਿਰ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਗੁਰੂ ਵਾਲੇ ਨਹੀਂ ਬਣਦੇ। ਅਸੀਂ ਤੇ ਨਾ ਬੱਚੇ ਜੰਮਦੇ ਨੂੰ ਹੀ ਆਖੋ ਸਤਨਾਮ ਸ੍ਰੀ, ਸਾਰੀ ਸੰਗਤ ਬੋਲੋ ਸਤਨਾਮ ਸ੍ਰੀ
ਵਾਹਿਗੁਰੂ। ਵਾਹਿਗੁਰੂ।
ਜਿਹਨਾਂ ਬੱਚਾ ਜੰਮ ਦਿੰਦਾ, ਜੰਮਦਾ ਨਾ ਪਤਾ ਕੀ ਲੋਰੀਆਂ ਦਿੰਦੇ ਆ, ਮੇਰਾ ਡੀਸੀ, ਮੇਰਾ ਥਾਣੇਦਾਰ, ਮੇਰਾ ਫਲਾਣਾ। ਕਦੀ ਕਿਸੇ ਨੇ ਨਹੀਂ ਆਖਿਆ ਇਹ ਮੇਰਾ ਗੁਰੂ ਦਾ ਸਿੱਖ ਬਣੂਗਾ। ਆਖੋ ਸਤਨਾਮ ਸ੍ਰੀ ਜੇ ਕਿਹਾ ਤੇ ਦੱਸ ਦਿਓ।
ਵਾਹਿਗੁਰੂ।
ਬੜੇ ਬੜੇ ਰੁਤਬੇ ਦੇ ਦਿੰਦੇ ਆ, ਗੋਦੀ ਦੇ ਵਿੱਚ ਚੁੱਕ ਕੇ ਬੜੀਆਂ ਬੜੀਆਂ ਲੋਰੀਆਂ ਦਿੰਦੇ ਆ। ਉਹ ਕਿਸੇ ਨੇ ਆਹ ਲੋਰੀ ਨਹੀਂ ਦਿੱਤੀ ਕਿ ਮੇਰਾ ਪੁੱਤ ਖਾਲਸਾ ਸਜੇਗਾ। ਇਹ ਲੋਰੀ ਦਿੱਤੀ ਕਿਸੇ ਨੇ? ਕਿਸੇ ਦਿੱਤੀ ਹੋਵੇ ਤੇ ਦੱਸ ਦਿਓ। ਪਿਆਰਿਓ, ਤੇ ਮਾਤਾ ਗੁਜਰੀ ਸੀ, ਗੁਰੂ ਗੋਬਿੰਦ ਸਿੰਘ ਨੂੰ ਪਾਇਆ ਗੋਦ ਦੇ ਵਿੱਚ, ਤੇ ਪਤਾ ਕੀ ਲੋਰੀ ਦਿੱਤੀ? ਆ ਸਾਰੀਆਂ ਬੀਬੀਆਂ ਧਿਆਨ ਨਾਲ ਪੜਿਓ, ਤੁਸੀਂ ਵੀ ਲੋਰੀਆਂ ਦਿੰਦੀਆਂ ਜੇ। ਮਾਤਾ ਗੁਜਰੀ ਨੇ ਵੀ ਲੋਰੀ ਦਿੱਤੀ ਸੀ। ਮੇਰੇ ਪਿਆਰਿਆ ਰਾਜ ਦੁਲਾਰਿਆ, ਮਾਤਾ ਦੇਂਦੀ ਐ ਲੋਰੀ। ਮੇਰੇ ਪਿਆਰਿਆ ਰਾਜ ਦੁਲਾਰਿਆ, ਮਾਂ ਦੇਂਦੀ ਐ ਲੋਰੀ। ਰਾਜ ਦੁਲਾਰਿਆ, ਮਾਂ ਦੇਂਦੀ ਐ ਲੋਰੀ। ਰਾਜ ਦੁਲਾਰਿਆ, ਮਾਂ ਦੇਂਦੀ ਐ ਲੋਰੀ। ਮੇਰੇ ਪਿਆਰਿਆ ਰਾਜ ਦੁਲਾਰਿਆ, ਮਾਂ ਦੇਂਦੀ ਆ ਲੋਰੀ। ਪਿਆਰਿਆ ਰਾਜ ਦੁਲਾਰਿਆ, ਮਾਂ ਦੇਂਦੀ ਆ ਲੋਰੀ। ਦੇਂਦੀ ਆ ਲੋਰੀ।
ਮੇਰੇ ਪਿਆਰਿਆ ਰਾਜ ਦੁਲਾਰਿਆ, ਮਾਂ ਦਿੰਦੀ ਐ ਲੋਰੀ। ਮੇਰੇ ਪਿਆਰਿਆ ਰਾਜ ਦੁਲਾਰਿਆ, ਮਾਂ ਦਿੰਦੀ ਐ ਲੋਰੀ।
ਮਾਤਾ ਗੁਜਰੀ ਆ ਲੋਰੀਆਂ ਦਿੰਦੀ, ਕਹੀਂ ਦਿੱਤੀ ਇਹੋ ਜਿਹੀ। ਮੇਰੇ ਸੋਹਣਿਆ ਮਨ ਮੋਹਣਿਆ, ਬਣੀ ਦਲਾਂ ਦਾ ਮੋਰੀ। ਮੇਰੇ ਸੋਹਣਿਆ ਮਨ ਮੋਹਣਿਆ, ਬਣੀ ਦਲਾਂ ਦਾ ਮੋਰੀ। ਮੋਹਣਿਆ ਬਣੀ ਦਲਾਂ ਦਾ ਮੋਰੀ। ਬਣੀ ਦਲਾਂ ਦਾ ਮੋਰੀ। ਮਨ ਮੋਹਣਿਆ ਬਣੀ ਦਲਾਂ ਦਾ ਮਨ ਮੋਹਣਿਆ। ਇਹ ਮਾਤਾ ਗੁਜਰੀ ਲੋਰੀਆਂ ਦੇ ਰਹੀ ਹੈ। ਮਾਤਾ ਗੁਜਰੀ ਕਹਿੰਦੀ, ਤੇਰੀ ਤੇਗ ਹੋਵੇ, ਤੇਰਾ ਤੇਜ ਹੋਵੇ, ਤੇਰੀ ਤੇਗ ਹੋਵੇ, ਤੇਰਾ ਤੇਜ ਹੋਵੇ।
ਤੇਗ ਹੋਵੇ ਤੇਰਾ ਤੇਜ ਹੋਵੇ, ਤੇਰੀ ਤੇਗ ਹੋਵੇ ਤੇਰਾ ਤੇਜ ਹੋਵੇ, ਤੇਰੀ ਤੇਗ ਹੋਵੇ ਤੇਰਾ ਤੇਜ ਹੋਵੇ, ਤੇਰੀ ਤੇਗ ਹੋਵੇ ਤੇਰਾ ਤੇਜ ਹੋਵੇ।
ਕਹਿੰਦੀ ਤੇਰੀ ਤੇਗ ਹੋਵੇ, ਤੇਰਾ ਤੇਜ ਹੋਵੇ, ਹੋਵੇ ਨੀਲਾ ਘੋੜਾ। ਆਹਾ, ਤੇਰੀ ਤੇਗ ਹੋਵੇ, ਤੇਰਾ ਤੇਜ ਹੋਵੇ, ਹੋਵੇ ਨੀਲਾ ਘੋੜਾ, ਤੇਰਾ ਰਾਜ ਹੋਵੇ, ਤੇਰਾ ਤਾਜ ਹੋਵੇ, ਹੋਵੇ ਕਲਗੀ ਤੋੜਾ। ਆਖੋ ਸਤਨਾਮ ਸ੍ਰੀ। ਕਦੀ ਦਿੱਤੀਆਂ ਲੋਰੀਆਂ ਸੀ? ਮੇਰੇ ਪਿਆਰਿਆ ਰਾਜ ਦੁਲਾਰਿਆ, ਮਾਂ ਦਿੰਦੀ ਆ ਲੋਰੀ। ਮੇਰੇ ਪਿਆਰਿਆ ਰਾਜ ਮਾਂ ਦਿੰਦੀ ਆ ਲੋਰੀ,
ਪਿਆਰਿਆ ਰਾਜ ਦੁਲਾਰਿਆ, ਮਾਂ ਦਿੰਦੀ ਐ ਲੋਰੀ ਮੇਰੇ ਪਿਆਰਿਆ ਰਾਜ ਦੁਲਾਰਿਆ,
ਮਾਂ ਦਿੰਦੀ ਆ ਲੋਰੀ,
ਮੇਰੇ ਪਿਆਰਿਆ ਰਾਜ ਦੁਲਾਰਿਆ, ਮਾਂ ਦਿੰਦੀ ਐ ਲੋਰੀ ਮੇਰੇ ਪਿਆਰਿਆ ਰਾਜ ਦੁਲਾਰਿਆ।
ਮਾਂ ਦਿੰਦੀ ਆ ਲੋਰੀ। ਮਾਂ ਨੇ ਕਿੰਨੀਆਂ ਲੋਰੀਆਂ ਦਿੱਤੀਆਂ। ਸੋਹਣਿਆ ਮਨ ਮੋਹਣਿਆ, ਇਹ ਬਹੁਤ ਲੰਬਾ ਸ਼ਬਦ ਹੈ ਕਿ ਕਿਸੇ ਦਾ ਦਿਲ ਨਾ ਦੁਖਾਈ, ਕਿਸੇ ਦਾ ਦਿਲ ਨਾ ਦੁਖਾਈ, ਗਰੀਬ ਦੇ ਸਿਰ ਤੇ ਹੱਥ ਰੱਖੀ। ਅਸੀਂ ਕਦੇ ਦਿੱਤੀਆਂ ਲੋਰੀਆਂ ਨਹੀਂ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਦਾ ਜਨਮ ਦਿਨ ਹੈ, ਬਾਬਾ ਫਤਿਹ ਸਿੰਘ ਦਾ। ਆਖੋ ਸਤਿਨਾਮ ਸ੍ਰੀ। ਸਭ ਨੂੰ ਵਧਾਈਆਂ ਹੋਣ ਬਾਬਾ ਫਤਿਹ ਸਿੰਘ ਦਾ। ਪਰ ਬਾਬਾ ਫਤਿਹ ਸਿੰਘ ਢਾਈ ਸਾਲ ਦੀ ਉਮਰ ਸੀ ਜਦੋਂ ਮਾਤਾ ਜੀਤਾ ਜੀ ਚੜ੍ਹਾਈ ਕਰ ਗਏ। ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਤੇ ਮਾਤਾ ਗੁਜਰ ਕੌਰ ਨੇ ਪਾਲਿਆ, ਪਤਾ ਕਿਵੇਂ ਪਾਲਿਆ ਸੀ? ਛੋਟੀ ਜੀ ਉਮਰ ਹੈ, ਮਾਤਾ ਗੁਜਰੀ ਦੁੱਧ ਪਿਆ ਪਿਆ ਕੇ, ਕਹਿੰਦੇ ਰੂੰ ਦੀਆਂ ਪੂਣੀਆਂ 'ਚ ਦੁੱਧ ਪਿਆ ਪਿਆ ਕੇ ਲਾ ਕੇ ਨਾ ਤੇ ਚੰਘਾਉਂਦੀ ਹੁੰਦੀ ਸੀ। ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਕਿਵੇਂ ਪਾਲਿਆ? ਬੜੇ ਚਾਵਾਂ ਦੇ ਨਾਲ ਪਾਲਿਆ, ਇੰਨਾ ਪਿਆਰ ਦੇ ਨਾਲ ਪਾਲਿਆ, ਇੰਨਾ ਪਿਆਰ ਦੇ ਨਾਲ, ਇੰਨਾ ਲਾਡ ਲਡਾਇਆ ਕਿ ਅਸੀਂ ਤੇ ਸਾਰੀ ਜ਼ਿੰਦਗੀ 'ਚ ਨਹੀਂ ਉਹਨਾਂ ਲਡਾ ਸਕਦੇ ਜਿੰਨਾ ਉਹਨੇ ਛੋਟੀ ਜਿਹੀ ਉਮਰ 'ਚ ਲਡਾ ਦਿੱਤਾ ਸੀ। ਬਾਬਾ ਫਤਿਹ ਸਿੰਘ ਆਪਣੇ ਭਰਾਵਾਂ ਦੇ ਨਾਲ ਖੇਡਦਾ। ਇੱਕ ਦਿਨ ਉਹ ਗੱਤਕਾ ਖੇਡਣ ਚੱਲੇ, ਬਾਬਾ ਜੀਤ ਸਿੰਘ, ਜੁਝਾਰ ਸਿੰਘ, ਤੇ ਫਤਿਹ ਸਿੰਘ ਕਹਿੰਦਾ, ਵੀਰ ਮੈਨੂੰ ਵੀ ਖਿਡਾਓ। ਕਹਿੰਦੇ ਤੂੰ ਅਜੇ ਛੋਟਾ ਹੈ। ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਤੂੰ ਅਜੇ ਛੋਟਾ ਹੈ। ਤੇ ਅੰਦਰ ਗਏ ਫਟਾਫਟ, ਵੱਡਾ ਸਾਰਾ ਦਮਾਲਾ ਬੜਾ ਉੱਚਾ ਕਰਕੇ ਬੰਨ੍ਹ ਕੇ ਆ ਗਏ ਤੇ ਕਹਿਣ ਲੱਗੇ, ਹੁਣ ਤੇ ਮੈਂ ਤੁਹਾਡੇ ਜਿੱਡਾ। ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਹੁਣ ਤਾਂ ਮੈਂ ਤੁਹਾਡੇ ਜਿੱਡਾ ਹੈ, ਮੈਨੂੰ ਖਿਡਾ ਲਓ। ਪਿਆਰਿਓ, ਇਸ ਦਮਾਲੇ ਸਜਾਉਣ ਤੋਂ ਅਨੰਦਪੁਰ ਸਾਹਿਬ ਦਮਾਲਾ ਸਾਹਿਬ ਗੁਰਦੁਆਰਾ ਹੈ, ਉਦੋਂ ਤੋਂ ਇਹ ਦਮਾਲੇ ਮਹਾਰਾਜ ਨੇ ਕਿਹਾ ਵੀ ਤੇਰਾ ਪੰਥ ਚੱਲੂਗਾ ਦਮਾਲਿਆਂ ਵਾਲਾ। ਆਖੋ ਸਤਿਨਾਮ ਸ੍ਰੀ।
ਗੁਰੂ ਗੋਬਿੰਦ ਸਿੰਘ ਦਾ ਦੀਵਾਨ ਲੱਗਿਆ, ਸੰਗਤ ਬੈਠੀ ਸਾਰੀ, ਬਚਨ ਕਰ ਰਹੇ ਨੇ। ਕਹਿੰਦੇ ਸਾਰੀ ਸੰਗਤ ਦੇ ਵਿੱਚੋਂ ਕੋਈ ਬਾਂਹ ਖੜ ਕੇ ਖੜੀ ਕਰਕੇ ਦੱਸੋ, ਕਿਸੇ ਨੇ ਅਕਾਲ ਪੁਰਖ ਦੇ ਦਰਸ਼ਨ ਕੀਤੇ ਨੇ? ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਕਿਸੇ ਨੇ ਅਕਾਲ ਪੁਰਖ ਦੇ ਦਰਸ਼ਨ ਕੀਤੇ ਨੇ? ਸਾਰੇ ਚੁੱਪ। ਤੇ ਬਾਬਾ ਫਤਿਹ ਸਿੰਘ ਛੋਟੀ ਜਿਹੀ ਉਮਰ, ਢਾਈ ਤਿੰਨ ਸਾਲ ਦੀ, ਕਹਿੰਦੇ ਪਿਤਾ ਜੀ ਇੱਕ ਵਾਰੀ ਫੇਰ ਬਚਨ ਕਰਿਓ, ਕੀ ਬਚਨ ਕੀਤਾ ਹੈ? ਕਹਿੰਦੇ ਅਸੀਂ ਕਿਹਾ ਹੈ ਕਿ ਕਿਸੇ ਨੇ ਅਕਾਲ ਪੁਰਖ ਦੇ ਦਰਸ਼ਨ ਕੀਤੇ ਨੇ ਤੇ ਉਹ ਬਾਂਹ ਖੜੀ ਕਰੋ। ਤੇ ਬਾਬਾ ਫਤਿਹ ਸਿੰਘ ਨੇ ਬਾਂਹ ਖੜੀ ਕੀਤੀ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਬਾਬਾ ਫਤਿਹ ਸਿੰਘ ਨੇ ਤੇ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ ਫਤਿਹ ਸਿੰਘ ਨੂੰ ਕਿ ਅਸੀਂ ਮੰਨ ਗਏ, ਤੂੰ ਬਾਂਹ ਖੜੀ ਕਰਤੀ ਵੀ ਤੂੰ ਦਰਸ਼ਨ ਕੀਤੇ ਨੇ, ਪਰ ਆ ਸੰਗਤ ਨੇ ਨਹੀਂ ਮੰਨਣਾ। ਆਖੋ ਸਤਿਨਾਮ ਸ੍ਰੀ ਆ ਸੰਗਤ ਕਿਵੇਂ ਮੰਨੇ ਵੀ ਤੁਸੀਂ ਦਰਸ਼ਨ ਕੀਤੇ ਨੇ, ਜਾਂ ਇਹਨਾਂ ਨੂੰ ਵੀ ਕਰਾਓ।
ਵਾਹਿਗੁਰੂ।
ਜੇ ਤੁਸੀਂ ਕੀਤੇ ਨੇ ਫਿਰ ਇਹਨਾਂ ਨੂੰ ਵੀ ਕਰਾਓ, ਇਹ ਤੇ ਤਾਂ ਹੀ ਮੰਨਣਗੇ ਨਾ। ਮੰਨਦੇ ਕਿੱਥੇ ਆ? ਬੜੀ ਮੁਸ਼ਕਲ ਮੰਨਦੇ ਆ। ਗੁਰੂ ਮਨਾਉਣ ਤੇ ਲੱਗਾ ਹੋਇਆ ਸੀ, ਮੰਨਦੇ ਨਹੀਂ। ਆਖੋ ਸਤਿਨਾਮ ਸ੍ਰੀ ਕਬੀਰ ਸਾਹਿਬ ਨੇ ਬਾਣੀ 'ਚ ਲਿਖਤਾ ਕਿ ਲੋਕ ਨਹੀਂ ਮੰਨਦੇ।
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਉਹ ਕਹਿੰਦੇ ਮੰਨਦੇ ਹੀ ਨਹੀਂ, ਮੈਂ ਬੜਾ ਕੁਝ ਕੀਤਾ, ਬਹੁਤ ਕੁਝ ਕਰਕੇ ਵੇਖ ਲਿਆ। ਕਹਿੰਦੇ ਹਰ ਕਾ ਨਾਮ ਨਾ, ਕਬੀਰ ਸਾਹਿਬ ਕਹਿੰਦੇ ਜਪਸ ਗਵਾਰਾ ਕਿਆ ਸੋਚੇ ਬਾਰੰਬਾਰਾ। ਹਰ ਕਾ ਨਾਮ ਨਾ ਜਪਸ ਗਵਾਰਾ ਕਿਆ ਸੋਚੇ ਬਾਰਾ ਬਾਰੰਬਾਰਾ। ਇੱਕ ਬਸਤ ਅਗੋਚਰ ਲਈਏ ਘਟ ਦੀਪਕ ਅੰਦਰ ਚਾਹੀਏ। ਕਹਿੰਦੇ ਇੱਕ ਪਰਮਾਤਮਾ ਦੇ ਨਾਂ ਦੀ ਅਗੋਚਰ ਵਸਤੂ ਲੈ ਲੈ ਤੇ ਤੇਰੇ ਅੰਦਰ ਨਾਮ ਦਾ ਦੀਵਾ ਜਗ ਜੂ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਇੱਕ ਬਸਤ ਅਗੋਚਰ ਲਈਏ ਘਟ ਦੀਪਕ ਅੰਦਰ ਚਾਹੀਏ। ਇੱਕ ਬਸਤ ਅਗੋਚਰ ਪਾਈ ਘਟ ਦੀਪ ਕਰਿਆ ਸਮਾਈ। ਕਹੋ ਕਬੀਰ ਹਬ ਜਾਣਿਆ ਜਗ ਜਾਣਿਆ ਤੋ ਮਨ ਮਾਨਿਆ। ਮਨ ਮਾਨੇ ਲੋਕ ਨਹੀਂ ਮਾਨੇ, ਨਹੀਂ ਮਾਨੇ ਦਿਆ ਮਨ ਮਾਨੇ ਲੋਕ ਨਹੀਂ ਪਤੀਜੇ, ਲੋਕ ਨਹੀਂ ਪਤੀਜੇ ਤੇ ਕਿਆ ਕੀਜੇ। ਆਖੇ ਸਤਿਨਾਮ ਸ੍ਰੀ
ਵਾਹਿਗੁਰੂ।
ਕਹਿੰਦੇ ਲੋਕ ਨਹੀਂ ਮੰਨਦੇ, ਕਹਿੰਦਾ ਫਿਰ ਮੈਂ ਕੀ ਕਰਾਂ? ਕਬੀਰ ਸਾਹਿਬ ਆ ਕਹਿ ਰਹੇ ਨੇ, ਮਨ ਮੰਨਿਆ ਲੋਕ ਨਹੀਂ ਮੰਨਦੇ, ਕਿਵੇਂ ਸਮਝਾਵਾਂ ਲੋਕਾਂ ਨੂੰ। ਮੰਨਿਆ ਲੋਕ ਨਹੀਂ ਮੰਨਦੇ,
ਮਨ ਮੰਨਿਆ ਲੋਕ ਨਹੀਂ ਮੰਨਦੇ, ਕਿਵੇਂ ਸਮਝਾਵਾਂ? ਉਹ ਮਨ ਮੰਨਿਆ ਲੋਕ ਨਹੀਂ ਮੰਨਦੇ, ਕਿਵੇਂ ਸਮਝਾਵਾਂ? ਮਨ ਮੰਨਿਆ ਲੋਕ ਨਹੀਂ ਮੰਨਦੇ, ਕਿਵੇਂ ਸਮਝਾਵਾਂ ਲੋਕਾਂ ਨੂੰ? ਮਨ ਮੰਨਿਆ ਲੋਕ ਨਹੀਂ ਮੰਨਦੇ, ਕਿਵੇਂ ਸਮਝਾਵਾਂ ਲੋਕਾਂ ਨੂੰ? ਮਨ ਮੰਨਿਆ ਲੋਕ ਨਹੀਂ ਮੰਨਦੇ, ਕਿਵੇਂ ਸਮਝਾਵਾਂ? ਉਹ ਮਨ ਮੰਨਿਆ ਲੋਕ ਨਹੀਂ ਮੰਨਦੇ, ਕਿਵੇਂ ਸਮਝਾਵਾਂ? ਮਨ ਮੰਨਿਆ ਲੋਕ ਨਹੀਂ ਮੰਨਦੇ, ਕਿਵੇਂ ਸਮਝਾਵਾਂ ਲੋਕਾਂ ਨੂੰ? ਮਨ ਮੰਨਿਆ ਲੋਕ ਨਹੀਂ ਮੰਨਦੇ, ਕਿਵੇਂ ਸਮਝਾਵਾਂ ਲੋਕਾਂ ਨੂੰ? ਉਹ ਕਿਵੇਂ ਸਮਝਾਵਾਂ ਲੋਕਾਂ ਨੂੰ? ਉਹ ਕਿਵੇਂ ਸਮਝਾਵਾਂ? ਕਿਵੇਂ ਸਮਝਾਵਾਂ ਲੋਕਾਂ ਨੂੰ? ਕਿਵੇਂ ਸਮਝਾਵਾਂ ਲੋਕਾਂ ਨੂੰ? ਮਨ ਮੰਨਿਆ ਲੋਕ ਨਹੀਂ ਮੰਨਦੇ, ਕਿਵੇਂ ਸਮਝਾਵਾਂ?